ਬਣਾ ਦਿੰਦੇ ਜੀ,
ਮੈਂ ਤਾਂ ਆਪਣਾ ਸਾਈਨ ਹੀ ਕਰਨਾ ਹੁਣ, ਬਣਾਉਣੇ ਤੁਸੀਂ ਆਉਣਾ।
ਬਣਾ ਦਿੰਦੇ, ਬੁਲਾ ਦਿੰਦੇ ਹਾਂ।
ਕੱਢੋ ਸਾਰੇ
ਅੱਜ ਤੁਹਾਡੇ ਪੁਰਾਣੇ ਵਰਕਰ ਵੀ ਸੱਦੇ ਸੀ,
ਭਾਈ ਰੂਪੇ ਤੋਂ ਕੱਢ ਲਓ।
ਉਹ ਜੈ ਪ੍ਰਕਾਸ਼ ਵੀ ਸੱਦ ਲਿਆ ਸੀ ਅੱਜ, 5 ਨੰਬਰ ਵਾਰਡ ਵਾਲਾ
ਉਹ ਨਿੱਕੂ ਉਹ ਤੇ ਅੱਛਾ, ਉਹ ਜਿਹੜੇ ਪਕੌੜੇ ਖਾਣ ਆਏ ਸੀ, ਪਕੌੜੇ ਖਾਣ ਆਏ ਜਿਹੜੇ ਪਕੌੜੇ ਖਾਣ, ਉਹ ਨਹੀਂ ਆਏ?
ਉਹ ਵੀ ਸੱਦ ਲਿਆ ਸੀ ਅੱਜ, ਨਾਲ ਹੀ ਰਿਹਾ ਪ੍ਰੋਗਰਾਮ 'ਚ। ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ,
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਕਹਿ ਤੂੰ ਕਿਆ ਮੇਰਾ ਸਾਲਾ ਭੱਲੇ ਦੀ ਦਰੀ ਦੇ ਤੇਰੇ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਇੱਥੇ ਹੈਂ? ਉਹ ਐਂ ਲਿਖਦੀ ਨਾ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ ਉਹ ਕੰਮ ਘਰ ਵਾਲੀ ਸਾਡੇ ਕੋਲ ਛੱਡ ਜਾਂਦੇ ਤੇ ਵਿਰੋਧ ਭੱਲੇ ਕੋਲ ਜਾ ਵੜਦੇ ਕਿ ਘਰ ਵਾਲੀ ਸਾਡੇ ਕੋਲ ਹੁੰਦੀ ਉਹਨਾਂ ਦੀ, ਰਾਤ ਨੂੰ ਵੀ ਦੇਵੇ ਵੀ ਕਹਿ ਹੈਂ। ਉਹ ਬਹੁਤ ਵਧੀਆ ਬੰਦੇ ਆ, ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ ਹੈਂ। ਲਿਖ ਕੇ ਪਾਵਾਂ ਘਰ ਵਾਲੀ ਦਾ ਵੀ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਚਲੋ ਨਾ ਤੁਰਨਗੇ ਤਾਂ ਮਾਰ ਕਰਕੇ ਨੇ ਪੱਲੇ ਕੀ ਆ, ਝਾਈ ਪਿੱਛੇ ਮੈਂ ਦੇਖੀ ਆ। ਹੁਣ ਤਾਂ ਆਪਦਾ ਟਰੱਕ ਹੀ ਉਹਨਾਂ ਨੇ ਕਹਿਤਾ ਦੋ ਚਾਰ ਦਿਨ ਆ, ਕਹਿੰਦੇ ਬਸ ਸਾਰੇ ਚੁੱਪ ਹੋ ਜਾਣਗੇ, ਭੱਜ ਜਾਣਗੇ, ਭਜਾ ਦਿਓ ਕਹਿੰਦੇ ਮੇਰੇ ਸਾਲ, ਤੁਹਾਡਾ ਮਰਜ਼ੀ ਹੈ ਕਹਿੰਦਾ, ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਉਹ 2-4 ਦਿਨ ਹੈ ਜੀ। ਹਾਂਜੀ ਹਾਂਜੀ। ਨਹੀਂ ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ 2-4 ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਪ੍ਰੋਗਰਾਮ ਬਣ ਗਿਆ, ਜਿਹੜੀ ਗਾਰੰਟੀ ਦਿੱਤੀ ਹੈ ਪ੍ਰੋਗਰਾਮ ਹੀ ਆ। ਚਾਰ ਚਾਰ ਪੰਜ ਪੰਜ ਪ੍ਰੋਗਰਾਮ ਮੈਨੂੰ, ਪੰਜ ਪ੍ਰੋਗਰਾਮ ਜਿੰਦਰ ਮਿਸਰੀ ਨੂੰ ਕਰਨੇ ਪਿਆ ਕਰਨਗੇ, ਠੀਕ ਹੈ ਨਾ?
ਬਸ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ, ਮਾਤਾ ਜੀ ਨੂੰ ਬੋਲਾ ਪੰਜ ਮਾਤਾ ਜੀ ਨੂੰ ਕਰਨੇ ਪਿਆ ਕਰਨਗੇ, ਜਿਹਨੂੰ ਨਹੀਂ ਬੋਲਣਾ ਤਾਂ ਨਾਲ ਉੱਥੇ ਤੋਰਨੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਵਾਲੇ, ਐਂ ਹੋਊਗਾ ਕੰਮ ਇਹ। ਐਡੀ ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਬਣਾ ਬਣਾ ਦਿੰਦੇ। ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ
ਠੀਕ ਹੈ ਜੀ, ਮਿਲਦੇ ਹਾਂ ਫਿਰ।
ਓਕੇ ਰਾਜੂ ਵੀਰ, ਓਕੇ ਓਕੇ।
ਠੀਕ ਹੈ। ਹੈਲੋ।
ਹਾਂਜੀ,
ਹਾਂਜੀ ਵੀਰ ਜੀ।
ਕਿਵੇਂ ਆ ਵੀਰ?
ਵਧੀਆ ਹੈ, ਹੋ ਗਏ ਫ੍ਰੀ?
ਹੋ ਗਏ। ਮੈਂ ਉੱਥੇ ਮੈਂ ਕਿਹਾ ਗੱਲ ਸੁਣੋ ਇੱਕ, ਮੈਂ ਕਿਹਾ ਮਲੂਕੇ, ਮੈਂ ਕਿਹਾ ਇੱਥੇ ਸਾਡੇ ਇੱਥੇ ਕੰਮ ਕਰਨਾ
ਹਾਂਜੀ।
ਇੱਕ ਬੰਦੇ ਦਾ ਮੈਂ ਕਰਿਆ, ਸਾਡੇ ਮੁੰਡਿਆਂ ਨੂੰ ਬੋਲਿਆ, ਮੈਂ ਕਿਹਾ ਮਾਰ ਮਾਰ ਥੱਪੜੇ ਨੂੰ ਪੱਗ ਲਾ ਦੂੰ ਤੇ ਸੁੰਡੇ ਨੂੰ ਖਿਲਾਰ ਹੈ।
ਅੱਛਾ।
ਸੀਰਾ ਵੀ ਕੋਲੇ ਸੀ ਉਹ ਦਿੱਲੀ ਵਾਲਿਆਂ ਨੂੰ,
ਅੱਛਾ।
ਸੀਰਾ ਵੀ ਕੋਲੇ। ਮੈਂ ਕਿਹਾ ਮੇਰਾ ਦੂਜਾ ਪਾਸਾ ਚੱਲ ਗਿਆ ਨਾ। ਉਹ ਕਹਿੰਦੇ 5-4 ਦਿਨ ਠਹਿਰ ਜੋ, ਕਹਿੰਦੇ ਯਾਰ ਕਿਆ ਪੱਗ ਖਿਲਾਰਨੀ ਹੈ, 3-4 ਦਿਨ ਹੋਰ ਰੁਕ ਜੋ ਲੱਡੂ, ਕਹਿੰਦੇ ਕਮਰੇ ਵਿੱਚ ਤਾੜ ਲੈਣਾ ਉਨਕੋ, ਕਹਿੰਦਾ ਸਾਲੇ ਕੋ।
ਹਾਂ,
ਮੈਂ ਕਮਰੇ में मैं 3-4 दिन रह गए, किसी ठोक देना बाहर निकाल कुछ कर लेना, 3-4 दिन रह गए, कहना अभी सब ठीक हो गया, कहना चलो सर ने।
ਅੱਛਾ। ਅੱਛਾ।
ਹੁਣ ਕਾਕਾ ਜੀ ਪੰਗਾ ਇਹ ਪੈ ਗਿਆ।
ਹਾਂਜੀ।
ਜਿਹੜੀ ਇਹ ਗਰੰਟੀ ਆ,
ਹਾਂਜੀ,
ਸਿਰਫ ਤੇ ਸਿਰਫ ਬਲਕਾਰ ਸਿੱਧੂ ਤੇ ਉਹਦੀ ਟੀਮ ਨੇ ਭਰਨੀ ਆ।
ਅੱਛਾ।
ਜਿਹੜੀ ਆ ਗਰੰਟੀ ਜਿਹੜੀ ਹੁਣ ਹਜ਼ਾਰ ਹਜ਼ਾਰ ਲੇਡੀਜ਼ ਵਾਲੀ,
ਉਵੇਂ ਹੀ ਫਾਰਮ ਹੀ ਹੈ ਜੀ।
ਫਾਰਮ ਮਿਸ ਕਾਲ ਉਹ ਸਾਰਾ ਕੁਝ ਸਿਰਫ ਤੇ ਸਿਰਫ ਬਲਕਾਰ ਸਿੱਧੂ, ਕੋਈ ਭੱਲਾ ਨਹੀਂ, ਕੋਈ ਟੀਮ ਨਹੀਂ, ਕੋਈ ਮਾਨ ਨਹੀਂ, ਕੋਈ ਨਹੀਂ।
ਅੱਛਾ,
ਬਲਕਾਰ ਸਿੱਧੂ, ਉਹਦਾ ਪਰਿਵਾਰ ਤੇ ਉਹਦੇ ਆਪਦੇ ਪਿੰਡਾਂ 'ਚ ਜਾ ਕੇ ਚਾਰ ਚਾਰ ਪੰਜ ਪੰਜ ਪਿੰਡਾਂ 'ਚ ਜਲਸੇ ਕਰਕੇ
ਠੀਕ ਹੈ ਜੀ, ਠੀਕ ਹੈ,
ਨਹੀਂ ਬੋਲਣੇ ਨਾਲ ਬੁਲਾਰ ਲੈ ਕੇ ਜਾਓ। ਸਿਰਫ ਤੇ ਸਿਰਫ ਆਪਾਂ ਹੀ ਭਰ ਕੇ ਦੇਣੀ ਹੈ।
ਠੀਕ ਹੈ। ਕੋਈ ਗੱਲ ਨਹੀਂ, ਭਰ ਲਾਂਗੇ ਜੀ, ਫਿਰ ਕੀ ਹੋ ਗਿਆ।
ਨਹੀਂ ਭਰਾਂਗੇ ਬਸ। ਇਹ ਉਹ ਨਿਕਲ ਗਿਆ ਕੰਮ ਵੀ ਮਾਨ ਨੇ 300 ਭਰਤੀ, 200 ਰਹਿ ਗਈ, ਖਤਮ ਕਹਾਣੀ ਹੈ, ਖਤਮ।
ਕੋਈ ਗੱਲ ਨਹੀਂ, ਭਰ ਲਾਂਗੇ। ਤੁਸੀਂ ਕਹਾਣੀਆਂ ਖਤਮ ਕਹੀ ਜਾਂਦੇ ਹੋ, ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ।
ਤੇ ਮਾਨ ਸਾਹਿਬ ਨੇ, ਮਾਨ ਸਾਹਿਬ ਜੀ ਨਹੀਂ, ਉਹਨੂੰ ਕੇਜਰੀਵਾਲ ਸਾਹਿਬ ਮਿਲੇ ਉਹਨੂੰ ਗੁਪਤ ਵੇਲੇ, ਨਹੀਂ ਗੁਪਤ ਵੇਲੇ ਉਹਨੂੰ, ਉਹ ਕਹਿੰਦੇ ਫੋਟੋ ਨਾ ਕਰਾਈ,
ਹਾਂ, ਉਹਨੂੰ ਟਿਕਟ ਦੇ ਗਏ। ਠੀਕ ਹੈ,
ਲੋਕਾਂ ਨੂੰ ਦੱਸਣਾ ਨਹੀਂ ਮੇਰੇ ਸੁਪਨੇ 'ਚ।
ਠੀਕ ਹੈ।
ਤੇ ਬੱਤੀ ਕਰ ਸੀ ਕਿੱਡੀ ਵੱਡੀ ਸਾਲਾ ਬੇਇੱਜ਼ਤੀ ਕਰਾ ਕੇ ਮੁੜਿਆ। ਤੂੰ ਤਾਂ ਗਰੀਬ ਅਗਰਵਾਲ ਨੂੰ ਜਿਹੜਾ ਮਾੜਾ ਮੋਟਾ ਕੋਈ ਖਵਾ ਪਿਆ ਸੀ, ਉਹ ਵੀ ਨਿਕਲ ਗਿਆ। ਖਤਮ। ਇੰਨਾ ਬਾਹਰ ਚਿਰ ਚੱਲ ਗਿਆ ਤੇ ਇਹ ਸੈੱਲ ਜਿਹੜੇ ਭਰਾਏ ਹੁੰਦੇ ਨਾ ਬੈਟਰੀ ਸਾਲੀ ਬਾਹਰ ਚਿਰ ਜਿਹੜੀ ਚੱਲਦੀ ਨਹੀਂ। ਹਾਂ ਬਈ
ਹਾਂਜੀ।
ਜੀ, ਹਜੇ ਵੀ ਸਮਝਣਗੇ ਵੀ ਸਿੱਧੂ ਨੇ ਬਠਿੰਡੇ ਵੀ ਕੇਜਰੀਵਾਲ ਜੀ ਨੂੰ ਰਿਸੀਵ ਕੀਤਾ ਹੈ, ਉੱਥੇ ਵੀ ਮਿਲ ਕੇ ਆਇਆ ਤੇ ਮੋਗੇ ਵੀ ਕੀਤਾ ਹੈ।
ਹੂੰ ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੀ ਇਹ ਕਿੱਥੇ ਲੀਡਰ, ਇਹ ਲੀਡਰ ਕਿੱਥੇ ਆ? ਹੈ
ਓਏ ਬਸ ਉਹੀ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਹੈ ਵੀ ਇਹਦੇ ਸਾਲੇ ਦੇ ਕੀੜਾ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹਾਲੇ ਤੱਕ।
ਤੋ ਕੀੜਾ ਜਿਹੜੀ ਉਹਦਾ ਮਿਸਤਰੀ ਦਾ ਦੁਕਾਨ ਦਾ, ਉੱਤੋਂ ਦਾ ਸਿੱਧੂ ਵਾਲੇ ਦਾ, ਕੁਲਤਾਰ ਦਾ ਹੈ
ਹੈ ਹੈ ਜੀ।
ਦੁਕਾਨ ਦਾ ਜਿਹੜਾ ਟੇਸੇ ਟੇਸਾ ਟੇਸੇ ਨਾਲ ਘੜਿਆ ਹੋਇਆ ਇਹ ਗੁੱਲੀ ਘੜ ਨਹੀਂ ਘੜਦਾ, ਉਹ ਗੁੱਲੀ ਘੜਾ ਦੁਕਾਨ ਇਹ ਹੁੰਦਾ ਗੁੱਲੀ ਘੜਾ
ਠੀਕ ਹੈ ਜੀ।
ਹੈ। ਉਹਦਾ ਮੇਰੇ ਸਾਰੇ ਗੁੱਲੀਆਂ ਬਣਾਉਂਦੇ ਆ ਹੈਂ, ਵੱਡੇ ਵੱਡੇ ਸਟੀਲਾਂ ਦੇ ਆ ਹੈ।
ਘੜ ਘੜ ਕੇ ਤੋਰਤਾ।
ਉਹਨੇ ਚਰਖੀ ਬਣਾਤੀ ਇਹਦੀ ਹੈ।
ਬਣਾਤੀ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਅੱਜ ਮੇਰੇ ਕੋਲ ਖੰਡ ਮਿਸ਼ਰੀ, ਖੰਡ ਮਿਸ਼ਰੀ, ਮੈਨੂੰ ਕਹਿੰਦਾ ਖੰਡ ਮਿਸ਼ਰੀ, ਮੇਰੀ ਖੰਡ ਮਿਸ਼ਰੀ। ਮੈਨੂੰ ਆ ਕਰੀਓ ਭੈਣ ਕਿਸਾਨ, ਮੈਂ ਤੂੰ ਹੀ ਨਹੀਂ ਮਾਰਦਾ ਉਹਦੀ। ਅੱਜ ਲੁਧਿਆਣੇ ਅਸੀਂ ਸਾਰੇ ਇਕੱਠੇ ਸੀ, ਅਸੀਂ ਇੱਕ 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 ਦਫ਼ਤਰ ਦੇ ਵਿੱਚ ਸੀ, ਮੈਂ, ਬਜਿੰਦਰ ਕੌਰ ਬੀਬੀ, ਗਗਨ ਅਨਮੋਲ, ਸਿੱਧਵਾਂ, ਰੋੜੀ MLA ਆਪਣਾ ਮਨਜੀਤ ਬਲਾਸਪੁਰੀ, ਅਮਨ ਹੇਰ, ਆ ਨਹੀਂ ਨਹੀਂ ਅਮਨ ਅਰੋੜਾ, ADGP Sodhi ਬਾਕੀ ਆ, ਮੇਰਾ ਭਰਾ ਆੜੀ ਆ ਉਹ ਜਿਹੜਾ, ਉਹ ਵੀ ਆਮ ਆਦਮੀ 'ਚ ਆ ਗਿਆ।
ਠੀਕ ਹੈ ਜੀ।
ADGP Olympian ਆ ਰਿਹਾ ਹਾਕੀ ਦਾ।
ਅੱਛਾ ਅੱਛਾ ਜੀ।
ਤੇ ਸੱਜਣ ਸਿੰਘ,
ਠੀਕ ਹੈ।
ਮਾਣੂ ਤੇ ਬੀਬੀ, ਸਾਰੇ ਅਸੀਂ ਇੱਕ ਦਫ਼ਤਰ 'ਚ ਬੈਠੇ ਸੀ।
ਠੀਕ
ਜਦੋਂ ਫੋਟੋ ਕਰਕੇ ਪਾਉਣੀ, ਮੈਂ ਕਿਹਾ ਮੈਂ ਪੜਦਾ ਹੈ, ਜਦੋਂ ਫੋਟੋ ਪਾਉਣੀ ਹੁੰਦੀ ਸਾਰਿਆਂ ਦੀ ਇਕੱਠੇ ਬੈਠੇ ਆ, ਮੈਨੂੰ ਕੀ ਲੋੜ ਆ ਉਹਦੇ ਚ?
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਲੋੜ ਹੀ ਨਹੀਂ ਹੈ ਜੀ।
ਅੱਧੇ ਦੀ ਭਗਵੰਤ ਨਾਲ ਨਹੀਂ ਬਣਦੀ, ਅੱਧੇ ਦਿੱਲੀ ਵਾਲਿਆਂ ਦੀ ਨਹੀਂ ਬਣਦੀ, ਅੱਧੇ ਦੀ ਮੈਂ ਕਿਉਂ ਫਸਾਂ ਹੈ?
ਬਿਲਕੁਲ। ਲੋੜ ਹੀ ਨਹੀਂ, ਲੋੜ ਹੀ ਨਹੀਂ ਜੀ।
ਮੈਨੂੰ ਕੀ ਲੋੜ ਆ ਬੜਾਈ ਕਰਨ ਦੀ?
ਬਿਲਕੁਲ ਬਿਲਕੁਲ।
ਬੜਾਈ ਤਾਂ ਤਾਂ ਕਰੀਏ ਨਾ ਜੇ ਅਸੀਂ ਘੱਟ ਹੋਏ ਜੇ ਤੋਂ।
ਬਿਲਕੁਲ ਬਿਲਕੁਲ।
ਇਹ ਤਾਂ ਉਦੋਂ ਕਰਦਾ ਬੰਦਾ ਵੀ ਯਾਰ ਹੁਣ ਆਪਾਂ ਐਂ ਕਰਕੇ ਦਿਖਾ ਦਈਏ ਲੋਕਾਂ ਨੂੰ, ਤਾਂ ਆਪਣੇ ਪੱਲੇ ਹੈ ਨਹੀਂ ਕੋਲ।
ਹੂੰ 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 ਨਹੀਂ, ਪਰਮਾਤਮਾ ਦੀ ਕਿਰਪਾ।
ਇਹ ਵੀ ਤਾਂ ਕੌਣ ਕਰਦਾ ਹੁੰਦਾ ਜਿਹਦੇ ਪੱਲੇ ਕੱਖ ਨਾ ਹੋਵੇ, ਵੀ ਐਂ ਦਿਖਾਈ ਫਿਰ ਦੇਖਿਆ ਸਾਡੀ ਚੜਾਈ, ਅਸੀਂ MLA 'ਚ ਬੈਠੇ ਆ ਹੈ।
ਬਿਲਕੁਲ ਬਿਲਕੁਲ।
ਫਿਰ ਭੱਲੇ ਵਰਗੇ ਕਰ ਦਿੰਦੇ ਮਨਜੀਤ ਨੂੰ ਫੋਟੋ ਕਰਾ ਕੇ, ਤੇ ਮਨਜੀਤ ਨੂੰ ਮੈਂ ਕੋਈ ਨਹੀਂ ਕੱਢਦਾ। ਅੱਜ ਫੇਰ ਕਹਿੰਦਾ ਬਾਈ ਬਾਈ ਤੂੰ ਚੱਲਿਆ, ਤੂੰ ਬੁਲਾਉਂਦਾ ਹੀ ਨਹੀਂ। ਮੈਂ ਉੱਥੇ ਮੋਗੇ ਇਹਨੂੰ ਮਨਜੀਤ ਨੂੰ ਕਹਿੰਦਾ ਫਿਰ ਕਿੱਥੇ ਆ ਹੈ?
ਅੱਛਾ ਜੀ।
ਇਹ ਭੱਲਾ ਉਹਨੂੰ ਫੋਟੋ ਪਾਊਗਾ, ਬੁਲਾ ਕੇ ਰਾਜੀ ਨਹੀਂ।
ਉਹ ਫਿਰ ਛੋਟੀ ਛੋਟੀ ਤੇ ਵੱਡੀ ਸੋਚ ਦਾ ਇੱਥੋਂ ਹੀ ਪਤਾ ਲੱਗਦਾ ਜੀ।
ਨਹੀਂ ਫਿਰ ਫੋਟੋ MLA ਦਾ ਫੋਟੋ ਉਹ ਹੈ।
ਹੂੰ।
ਚਲੋ ਕੋਈ ਨਹੀਂ, ਹੁਣ ਤਾਂ
ਬਾਬਾ ਕੋਈ ਨਹੀਂ।
ਹੌਲੀ ਹੌਲੀ ਬਣਾਤਾ ਇੱਕ ਤਾਂ ਬਾਈ ਜੀ, ਹੁਣ ਹੌਲੀ ਹੌਲੀ ਤਾਂ ਬਣਾਤਾ, ਹੁਣ ਆਪਾਂ ਕੱਚੇ ਆ। ਫੇਰ ਫੇਰ ਵਾਰੀ ਵਾਰੀ ਕਹਿੰਦੇ ਤੇ ਆਪਾਂ ਹੁਣ ਬੰਦੇ ਲਾਈਏ ਆਪਦੇ।
ਕਿਵੇਂ? ਬੰਦੇ ਵੀਰ ਜੀ, ਆਪਾਂ ਨੂੰ ਕੋਈ ਸਮਾਂ ਤਾਂ ਮਿਲੇ 10 ਮਿੰਟ ਬੈਠਣ ਦਾ ਆਪਸ ਚ।
ਤੂੰ ਕਿੱਥੇ ਕਰ ਸਕਦਾ, ਕਿਹਨੂੰ ਕਿਹਨੂੰ ਲਾਉਣਾ?
ਕੱਲ੍ਹ ਨੂੰ ਬਹਿ ਕੇ ਆਪਾਂ ਕੁਛ ਤਾਂ ਲਿਸਟ ਬਣਾ ਦਈਏ, ਕੋਈ 20-30 ਬੰਦੇ ਦੀ ਤਾਂ ਲਿਸਟ ਬਣਾ ਦਈਏ ਕੱਲ੍ਹ ਨੂੰ।
ਬਾਈ ਲਿਸਟ ਤਾਂ ਤੁਸੀਂ ਬਣਾਉਣੀ ਹੈ, ਮੈਂ ਤਾਂ ਚੈੱਕ ਕਰਨੀ ਹੈ। ਤੁਸੀਂ ਬਣਾਓ ਵੀ ਆਹ ਬੁਲਾਉਣੇ ਆ, ਮੈਂ ਲਾ ਲਾਂਗੇ ਬਸ।
ਬਣਾ ਕੱਲ੍ਹ ਨੂੰ ਬਣਾ ਦਿੰਦੇ ਹਾਂ ਜੀ।
ਨਹੀਂ, ਗੱਲ ਤਾਂ ਇਹ ਨਾ ਵੀ ਆਪਾਂ ਨੂੰ ਪਾਵਰਾਂ ਦਿੱਤੀ ਕਿ ਪਾਵਰ ਆਪਾਂ ਵਰਤਦੇ ਨਹੀਂ।
ਵਰਤ ਲੈਂਦੇ ਜੀ, ਕੱਲ੍ਹ ਨੂੰ ਹੀ ਬਣਾ ਲੈਂਦੇ ਲਿਸਟਾਂ।
ਵਰਤ ਕੇ ਲਿਸਟਾਂ ਬਣਾਓ ਵੀ ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ ਬਸ।
ਬਣਾ ਦਿੰਦੇ ਜੀ।
ਮੈਂ ਤਾਂ ਆਪਣਾ ਸਾਈਨ ਹੀ ਕਰਨਾ ਹੁਣ, ਬਣਾਉਣੇ ਤੁਸੀਂ ਹੁਣ।
ਬਣਾ ਦਿੰਦੇ, ਬਣਾ ਦਿੰਦੇ ਹਾਂ।
ਕੱਢੋ ਸਾਰੇ।
ਅੱਜ ਤੁਹਾਡੇ ਪੁਰਾਣੇ ਵਰਕਰ ਵੀ ਸੱਦੇ ਸੀ।
ਭਾਈ ਨੂੰ ਕਿਤੋਂ ਕੱਢ ਲਓ।
ਉਹ ਜੈ ਪ੍ਰਕਾਸ਼ ਵੀ ਸੱਦ ਲਿਆ ਸੀ ਅੱਜ, 5 ਨੰਬਰ ਵਾਰਡ ਵਾਲਾ।
ਉਹ ਨਿੱਕੂ ਉਹ ਤੇ ਅੱਛਾ, ਉਹ ਜਿਹੜੇ ਪਕੌੜੇ ਖਾਣ ਆਏ ਸੀ, ਪਕੌੜੇ ਖਾਣ ਆਏ ਜਿਹੜੇ ਪਕੌੜੇ ਖਾਣ, ਉਹ ਨਹੀਂ ਆਇਆ?
ਉਹ ਵੀ ਸੱਦ ਲਿਆ ਸੀ ਅੱਜ, ਨਾਲ ਹੀ ਰਿਹਾ ਪ੍ਰੋਗਰਾਮ 'ਚ। ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ।
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਕਹਿ, ਤੂੰ ਕਿਆ ਮੇਰਾ ਸਾਲਾ ਭੱਲੇ ਦੀ ਦਰੀ ਦੇ ਤੇਰੇ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਇੱਥੇ ਹੈਂ? ਉਹ ਐ ਲਿਖਦੀ ਨਾ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ ਉਹ ਕੰਮ ਘਰ ਵਾਲੀ ਸਾਡੇ ਕੋਲ ਛੱਡ ਜਾਂਦੇ ਤੇ ਵਿਰੋਧ ਭੱਲੇ ਕੋਲ ਜਾ ਵੜਦੇ ਕਿ ਘਰ ਵਾਲੀ ਸਾਡੇ ਕੋਲ ਹੁੰਦੀ ਉਹਨਾਂ ਦੀਆਂ, ਰਾਤ ਨੂੰ ਵੀ ਦੇਵੇ ਵੀ ਕਹਿ ਹੈਂ। ਉਹ ਬਹੁਤ ਵਧੀਆ ਬੰਦੇ ਆ, ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ ਹੈਂ।
ਲਿਖ ਕੇ ਪਾਵਾਂ ਘਰ ਵਾਲੀ ਦਾ ਵੀ ਸਾਡੇ ਕੋਲੋਂ ਨਹੀਂ ਇਹਨਾਂ ਦੇ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਨਾ ਤੁਰਨਗੇ ਤਾਂ ਮਾਰ ਕਰਕੇ ਨਾ ਪੱਲੇ ਕੀ ਆ, ਝਾਈ ਪਿੱਛੇ ਮੈਂ ਦੇਖੀ ਆ।
ਉਹ ਦੋ ਚਾਰ ਦਿਨ
ਟਰੱਕ ਹੀ ਉਹਨਾਂ ਨੇ ਕਹਿਤਾ।
ਹਾਂਜੀ ਹਾਂਜੀ।
ਦੋ ਚਾਰ ਦਿਨ ਕਹਿੰਦੇ ਬਸ ਸਾਰੇ ਚੁੱਪ ਹੋ ਜਾਣਗੇ, ਭੱਜ ਜਾਣਗੇ, ਭਜਾ ਦਿਓ ਕਹਿੰਦੇ ਮੇਰੇ ਸਾਲ, ਤੁਹਾਡਾ ਮਰਜ਼ੀ ਹੈ ਕਹਿੰਦਾ, ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਨਹੀਂ ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ ਦੋ ਚਾਰ ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਪ੍ਰੋਗਰਾਮ ਬਣ ਗਿਆ, ਜਿਹੜੀ ਗਾਰੰਟੀ ਦਿੱਤੀ ਹੈ ਪ੍ਰੋਗਰਾਮ ਹੀ ਆ। ਚਾਰ ਚਾਰ ਪੰਜ ਪੰਜ ਪ੍ਰੋਗਰਾਮ ਮੈਨੂੰ, ਪੰਜ ਪ੍ਰੋਗਰਾਮ ਜਿੰਦਰ ਮਿਸਰੀ ਨੂੰ ਕਰਨੇ ਪਿਆ ਕਰਨਗੇ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ, ਮਾਤਾ ਜੀ ਨੂੰ ਮਤਲਬ ਪੰਜ ਮਾਤਾ ਜੀ ਨੂੰ ਕਰਨੇ ਪਿਆ ਕਰਨਗੇ, ਜਿਹਨੂੰ ਨਹੀਂ ਬੋਲਣਾ ਤਾਂ ਨਾਲ ਉੱਥੇ ਤੋਰਨੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਵਾਲੇ, ਐਂ ਹੋਊਗਾ ਕੰਮ ਇਹ।
ਬਸ ਠੀਕ ਹੈ,
ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ।
ਠੀਕ ਹੈ ਜੀ।
ਓਕੇ ਰਾਜੂ ਵੀਰ, ਓਕੇ ਓਕੇ।
ਠੀਕ ਹੈ। ਹੈਲੋ।
ਹਾਂਜੀ।
ਹਾਂਜੀ ਵੀਰ ਜੀ।
ਕਿਵੇਂ ਆ ਵੀਰ?
ਵਧੀਆ ਹੈ, ਹੋ ਗਏ ਫ੍ਰੀ?
ਹੋ ਗਏ। ਮੈਂ ਉੱਥੇ, ਮੈਂ ਕਿਹਾ ਗੱਲ ਸੁਣੋ ਇੱਕ, ਮੈਂ ਕਿਹਾ ਮਲੂਕੇ, ਮੈਂ ਕਿਹਾ ਇੱਥੇ ਸਾਡੇ ਇੱਥੇ ਕੰਮ ਕਰਨਾ।
ਹਾਂਜੀ।
ਇੱਕ ਬੰਦੇ ਦਾ ਮੈਂ ਸਾਡੇ ਮੁੰਡਿਆਂ ਨੂੰ ਬੋਲਿਆ, ਮੈਂ ਕਿਹਾ ਮਾਰ ਮਾਰ ਥੱਪੜੇ ਨੂੰ ਪੱਗ ਲਾਹ ਦੂੰ ਤੇ ਸੁੰਡੇ ਨੂੰ ਖਿਲਾਰ ਹੈ।
ਅੱਛਾ।
ਸੀਰਾ ਵੀ ਕੋਲੇ ਸੀ ਉਹ ਦਿੱਲੀ ਵਾਲਿਆਂ ਨੂੰ।
ਅੱਛਾ।
ਸੀਰਾ ਵੀ ਕੋਲੇ, ਮੈਂ ਕਿਹਾ ਮੇਰਾ ਦੂਜਾ ਪਾਸਾ ਚੱਲ ਗਿਆ ਨਾ। ਉਹ ਕਹਿੰਦੇ 5-4 ਦਿਨ ਠਹਿਰ ਜਾਓ, ਕਹਿੰਦੇ ਯਾਰ ਕਿਆ ਪਾਕ ਖਿਲਾਰਨੀ ਹੈ, 3-4 ਦਿਨ ਹੋਰ ਰੁਕ ਜਾਓ ਲੱਡੂ। ਕਹਿੰਦੇ कमरे में ताड़ लेना उनको, ਕਹਿੰਦਾ साले को। मैं कमरे में 3-4 दिन रह गए, किस ठोक देना, बाहर निकाल, कुछ कर लेना, 3-4 दिन रह गए, ਕਹਿੰਦਾ अभी सब ठीक हो गया, ਕਹਿੰਦਾ। ਉਹ ਸਰ ਨੇ ਹੁਣ ਕਾਕਾ ਜੀ ਪੰਗਾ ਇਹ ਪੈ ਗਿਆ।
ਹਾਂਜੀ।
ਜਿਹੜੀ ਇਹ ਗਾਰੰਟੀ ਆ,
ਹਾਂਜੀ।
ਸਿਰਫ ਤੇ ਸਿਰਫ ਬਲਕਾਰ ਸਿੱਧੂ ਤੇ ਉਹਦੀ ਟੀਮ ਨੇ ਭਰਨੀ ਆ।
ਅੱਛਾ।
ਜਿਹੜੀ ਆ ਗਾਰੰਟੀ ਜਿਹੜੀ ਹੁਣ 1000 1000 ਲੇਡੀਜ਼ ਵਾਲੀ।
ਉਵੇਂ ਹੀ ਫਾਰਮ ਹੀ ਹੈ ਜੀ।
ਫਾਰਮ ਮਿਸ ਕਾਲ ਹੋਈ ਸਾਰਾ ਕੁਝ, ਸਿਰਫ ਤੇ ਸਿਰਫ ਬਲਕਾਰ ਸਿੱਧੂ। ਕੋਈ ਭੱਲਾ ਨਹੀਂ, ਕੋਈ ਟੀਮ ਨਹੀਂ, ਕੋਈ ਮਾਨ ਨਹੀਂ, ਕੋਈ ਨਹੀਂ। ਬਲਕਾਰ ਸਿੱਧੂ, ਉਹਦਾ ਪਰਿਵਾਰ ਤੇ ਉਹਦੇ ਆਪਦੇ। ਪਿੰਡਾਂ 'ਚ ਜਾ ਕੇ ਚਾਰ ਚਾਰ ਪੰਜ ਪੰਜ ਪਿੰਡਾਂ 'ਚ ਜਲਸੇ ਕਰਕੇ।
ਠੀਕ ਹੈ।
ਨਹੀਂ ਬੋਲਣੇ ਨਾਲ ਬੁਲਾਰਾ ਲੈ ਕੇ ਜਾਓ।
ਠੀਕ ਹੈ।
ਸਿਰਫ ਤੇ ਸਿਰਫ ਆਪਾਂ ਹੀ ਭਰ ਕੇ ਦੇਣੀ ਹੈ।
ਕੋਈ ਗੱਲ ਨਹੀਂ, ਭਰ ਲਾਂਗੇ ਜੀ, ਫਿਰ ਕੀ ਹੋ ਗਿਆ।
ਨਹੀਂ ਭਰਾਂਗੇ ਬਸ, ਇਹ ਉਹ ਨਿਕਲ ਗਿਆ ਕੰਮ ਵੀ ਮਾਨ ਨੇ 300 ਭਰਤੀ, 200 ਰਹਿ ਗਈ। ਖਤਮ ਕਹਾਣੀ ਹੈ, ਖਤਮ।
ਕੋਈ ਗੱਲ ਨਹੀਂ, ਭਰ ਲਾਂਗੇ। ਤੁਸੀਂ ਕਹਾਣੀ ਖਤਮ ਕਹੀ ਜਾਂਦੇ ਹੋ, ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ।
ਮਾਨ ਸਾਹਿਬ ਜੀ ਨਹੀਂ, ਉਹਨੂੰ ਕੇਜਰੀਵਾਲ ਸਾਹਿਬ ਮਿਲੇ ਉਹਨੂੰ।
ਹਾਂ, ਉਹਨੂੰ ਟਿਕਟ ਦੇ ਗਏ।
ਨਹੀਂ, ਗੁਪਤ ਮਿਲੇ ਉਹਨੂੰ, ਉਹ ਕਹਿੰਦੇ ਫੋਟੋ ਨਾ ਕਰਾਈਂ।
ਠੀਕ ਹੈ।
ਲੋਕਾਂ ਨੂੰ ਦੱਸਣਾ ਨਹੀਂ ਮੇਰੇ ਸੁਪਨੇ 'ਚ।
ਠੀਕ ਹੈ।
ਤੇ ਬੱਤੀ ਕਰ ਸੀ ਕਿੱਡੀ ਵੱਡੀ ਸਾਲਾ ਬੇਇੱਜ਼ਤੀ ਕਰਾ ਕੇ ਮੁੜਿਆ ਤੂੰ। ਤਾਂ ਗਰੀਸ਼ ਅਗਰਵਾਲ ਨੂੰ ਜਿਹੜਾ ਮਾੜਾ ਮੋਟਾ ਕੋਈ ਖਵਾਇਆ ਪਿਆ ਸੀ, ਉਹ ਵੀ ਨਿਕਲ ਗਿਆ ਖਤਮ। ਇੰਨਾ ਬਾਹਰ ਚਿਰ ਚੱਲ ਗਿਆ ਤੇ ਇਹ ਸੈੱਲ ਜਿਹੜੇ ਭਰਾਏ ਹੁੰਦੇ ਨਾ, ਬੈਟਰੀ ਸਾਲੀ ਬਾਹਰ ਚਿਰ ਜਿਹੜੀ ਚੱਲਦੀ ਨਹੀਂ। ਹਾਂ ਬਈ।
ਹਾਂਜੀ।
ਜੇ ਹਜੇ ਵੀ ਸਮਝਣਗੇ ਵੀ ਸਿੱਧੂ ਨੇ ਬਠਿੰਡੇ ਵੀ ਕੇਜਰੀਵਾਲ ਜੀ ਨੂੰ ਰਿਸੀਵ ਕੀਤਾ ਹੈ, ਉੱਥੇ ਵੀ ਮਿਲ ਕੇ ਆਇਆ ਤੇ ਮੋਗੇ ਵੀ ਕੀਤਾ ਹੈ।
ਬਿਲਕੁਲ ਜੀ।
ਇਹ ਕਿੱਥੇ ਲੀਡਰ? ਇਹ ਲੀਡਰ ਕਿੱਥੇ ਆ? ਹੈਂ?
ਓਏ ਬਸ ਉਹੀ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਹੈ ਵੀ ਇਹਦੇ ਸਾਲੇ ਦੇ ਕੀੜਾ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹਾਲੇ ਤੱਕ।
ਕੀੜਾ ਜਿਹੜੀ ਉਹਦਾ ਮਿਸਤਰੀ ਦਾ ਦੁਕਾਨ ਦਾ, ਉੱਥੋਂ ਦਾ ਸਿੱਧਵਾਂ ਵਾਲੇ ਦਾ, ਕੁਲਤਾਰ ਦਾ ਹੈ।
ਹਾਂ ਜੀ।
ਦੁਕਾਨ ਦਾ ਜਿਹੜਾ ਟੇਸੇ ਨਾਲ ਘੜਿਆ ਹੋਇਆ ਇਹ। ਗੁੱਲੀ ਘੜ ਨਹੀਂ ਘੜਦਾ ਉਹ, ਗੁੱਲੀ ਘੜਾ ਦੁਕਾਨ ਇਹ ਹੁੰਦਾ, ਗੁੱਲੀ ਘੜਾ।
ਠੀਕ ਹੈ ਜੀ।
ਹੈਂ, ਉਹਦਾ ਮੇਰੇ ਸਾਲੇ ਗੁੱਲੀਆਂ ਬਣਾਉਂਦੇ ਆ, ਹੈਂ, ਵੱਡੇ ਵੱਡੇ ਸਟੀਲਾਂ ਦੇ ਆ, ਹੈਂ।
ਘੜ ਕੇ
ਉਹਨੇ ਚਰਖੀ ਬਣਾਤੀ ਇਹਦੀ।
ਬਣਾਤੀ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਅੱਜ ਮੇਰੇ ਕੋਲ ਖੰਡ ਮਿਸ਼ਰੀ, ਖੰਡ ਮਿਸ਼ਰੀ, ਮੈਨੂੰ ਕਹਿੰਦਾ ਖੰਡ ਮਿਸ਼ਰੀ, ਮੇਰੀ ਖੰਡ ਮਿਸ਼ਰੀ। ਮੈਨੂੰ ਆ ਕਰੀਓ ਭੈਣ ਕਿਸਾਨ, ਮੈਂ ਤੂੰ ਹੀ ਨਹੀਂ ਮਾਰਦਾ ਉਹਦੀ। ਅੱਜ ਲੁਧਿਆਣੇ ਅਸੀਂ ਸਾਰੇ ਇਕੱਠੇ ਸੀ।
ਠੀਕ ਹੈ ਜੀ।
ਅਸੀਂ ਇੱਕ ਦਫ਼ਤਰ ਦੇ ਵਿੱਚ ਸੀ, ਮੈਂ, ਬਲਜਿੰਦਰ ਕੌਰ ਬੀਬੀ, ਗਗਨ ਅਨਮੋਲ, ਸਿੱਧਵਾਂ, ਰੋੜੀ, MLA ਆਪਣਾ ਮਨਜੀਤ ਬਿਲਾਸਪੁਰੀ, ਅਮਨ ਹੇਰ, ਨਹੀਂ ਨਹੀਂ, ਅਮਨ ਅਰੋੜਾ, ADGP Sodhi, ਬਾਕੀ ਆ ਮੇਰਾ ਭਰਾ ਆੜੀ ਆ ਉਹ ਜਿਹੜਾ, ਉਹ ਵੀ ਆਮ ਆਦਮੀ 'ਚ ਆ ਗਿਆ, ADGP Olympian ਆ ਰਿਹਾ ਹਾਕੀ ਦਾ।
ਅੱਛਾ,
ਤੇ ਸੱਜਣ ਸਿੰਘ,
ਠੀਕ ਹੈ।
ਮਾਣੂ ਕੇ ਬੀਬੀ, ਸਾਰੇ ਅਸੀਂ ਇੱਕ ਦਫ਼ਤਰ 'ਚ ਬੈਠੇ ਸੀ।
ਠੀਕ ਹੈ।
ਜਦੋਂ ਫੋਟੋ ਕਰਕੇ ਪਾਉਣੀ, ਮੈਂ ਕਿਹਾ ਮੈਂ ਪੜਦਾ ਹੈ।
ਹਾਂ, ਬਿਲਕੁਲ।
ਜਦੋਂ ਫੋਟੋ ਪਾਉਣੀ ਹੁੰਦੀ ਸਾਰਿਆਂ ਦੀ ਵੀ ਇਕੱਠੇ ਬੈਠੇ ਆ, ਮੈਨੂੰ ਕੀ ਲੋੜ ਆ?
ਹਾਂ, ਲੋੜ ਹੀ ਨਹੀਂ ਹੈ।
ਉਹਦੇ ਚ ਅੱਧਿਆਂ ਦੀ, ਅੱਧੇ ਦੀ ਭਗਵੰਤ ਨਾਲ ਨਹੀਂ ਬਣਦੀ, ਅੱਧੇ ਦਿੱਲੀ ਵਾਲਿਆਂ ਦੀ ਨਹੀਂ ਬਣਦੀ, ਅੱਧੇ ਦੀ ਮੈਂ ਕਿਉਂ ਫਸਾਂ, ਹੈਂ?
ਲੋੜ ਹੀ ਨਹੀਂ, ਲੋੜ ਹੀ ਨਹੀਂ।
ਮੈਨੂੰ ਕੀ ਲੋੜ ਆ ਬੜਾਈ ਕਰਨ ਦੀ?
ਬਿਲਕੁਲ, ਬਿਲਕੁਲ।
ਬੜਾਈ ਤਾਂ ਤਾਂ ਕਰੀਏ ਨਾ ਜੇ ਅਸੀਂ ਘੱਟ ਹੋਈਏ ਕਿਸੇ ਤੋਂ।
ਬਿਲਕੁਲ, ਬਿਲਕੁਲ।
ਇਹ ਤਾਂ ਉਦੋਂ ਕਰਦਾ ਬੰਦਾ ਵੀ ਯਾਰ ਹੁਣ ਆਪਾਂ ਐਂ ਕਰਕੇ ਦਿਖਾ ਦਈਏ ਲੋਕਾਂ ਨੂੰ, ਤਾਂ ਆਪਣੇ ਪੱਲੇ ਹੈ ਨਹੀਂ ਕੋਲ।
ਨਹੀਂ।
ਇਹ ਵੀ ਤਾਂ ਕੌਣ ਕਰਦਾ ਹੁੰਦਾ ਜਿਹਦੇ ਪੱਲੇ ਕੱਖ ਨਾ ਹੋਵੇ, ਵੀ ਐਂ ਦਿਖਾਈ ਫਿਰ ਦੇਖਿਆ ਸਾਡੀ ਚੜ੍ਹਾਈ, ਅਸੀਂ MLA 'ਚ ਬੈਠੇ ਆ, ਹੈਂ?
ਬਿਲਕੁਲ, ਬਿਲਕੁਲ।
ਬੜੇ ਭੱਲੇ ਵਰਗੇ ਕਰ ਦਿੰਦੇ ਮਨਜੀਤ ਨੂੰ ਫੋਟੋ ਕਰਾ ਕੇ, ਤੇ ਮਨਜੀਤ ਨੂੰ ਮੈਂ ਕੋਈ ਨਹੀਂ ਕੱਢਦਾ। ਅੱਜ ਫੇਰ ਕਹਿੰਦਾ ਬਾਈ, ਬਾਈ ਤੂੰ ਚੱਲਿਆ, ਤੂੰ ਬੁਲਾਉਂਦਾ ਹੀ ਨਹੀਂ। ਮੈਂ ਉੱਥੇ ਮੋਗੇ ਇਹਨੂੰ ਮਨਜੀਤ ਨੂੰ ਕਹਿੰਦਾ ਫਿਰ ਕਿੱਥੇ ਆ?
ਅੱਛਾ ਜੀ।
ਇਹ ਭੱਲਾ ਉਹਨੂੰ ਫੋਟੋ ਪਾਊਗਾ, ਬੁਲਾ ਕੇ ਰਾਜੀ ਨਹੀਂ।
ਉਹ ਫਿਰ ਛੋਟੀ ਤੇ ਵੱਡੀ ਸੋਚ ਦਾ ਇੱਥੋਂ ਹੀ ਪਤਾ ਲੱਗਦਾ ਜੀ।
ਨਹੀਂ, ਫਿਰ ਫੋਟੋ, MLA ਦਾ ਫੋਟੋ ਉਹ ਹੈ। ਚਲੋ, ਕੋਈ ਨਹੀਂ, ਹੁਣ ਤਾਂ
ਬਾਬਾ ਕੋਈ
ਹੋਲੀ ਸੋਲੀ ਬਣਾ ਇੱਕ ਤਾਂ ਬਾਈ ਜੀ ਹੁਣ ਹੋਲੀ ਸੋਲੀ ਤਾਂ ਬਣਾਤਾ, ਹੁਣ ਆਪਾਂ ਕੱਚੇ ਆ। ਫੇਰ ਫੇਰ ਵਾਰੀ ਵਾਰੀ ਕਹਿੰਦੇ ਤੇ ਆਪਾਂ ਹੁਣ ਬੰਦੇ ਲਾਈਏ ਆਪਦੇ।
ਕਿਵੇਂ? ਬੰਦੇ ਵੀਰ ਜੀ ਆਪਾਂ ਨੂੰ ਕੋਈ ਸਮਾਂ ਤਾਂ ਮਿਲੇ 10 ਮਿੰਟ ਬੈਠਣ ਦਾ ਆਪਸ 'ਚ।
ਤੂੰ ਕਿੱਥੇ ਕਰ ਸਕਦਾ, ਕਿਹਨੂੰ ਕਿਹਨੂੰ ਲਾਉਣਾ?
ਕੱਲ੍ਹ ਨੂੰ ਬਹਿ ਕੇ ਆਪਾਂ ਕੁਛ ਤਾਂ ਲਿਸਟ ਬਣਾ ਦਈਏ, ਕੋਈ 20-30 ਬੰਦੇ ਦੀ ਤਾਂ ਲਿਸਟ ਬਣਾ ਦਈਏ ਕੱਲ੍ਹ ਨੂੰ।
ਬਾਈ ਲਿਸਟ ਤਾਂ ਤੁਸੀਂ ਬਣਾਉਣੀ ਹੈ, ਮੈਂ ਤਾਂ ਚੈੱਕ ਕਰਨੀ ਹੈ, ਤੁਸੀਂ ਬਣਾਓ ਵੀ ਆਹ ਬੁਲਾਉਣੇ ਆ, ਮੈਂ ਲਾ ਲਾਂਗੇ ਬਸ।
ਬਣਾ ਕੱਲ੍ਹ ਨੂੰ ਬਣਾ ਦਿੰਦੇ ਹਾਂ ਜੀ।
ਨਹੀਂ ਗੱਲ ਤਾਂ ਇਹ ਨਾ ਵੀ ਆਪਾਂ ਨੂੰ ਪਾਵਰਾਂ ਦਿੱਤੀ ਕਿ ਪਾਵਰ ਆਪਾਂ ਵਰਤਦੇ ਨਹੀਂ।
ਵਰਤ ਲੈਂਦੇ ਜੀ, ਕੱਲ੍ਹ ਨੂੰ ਹੀ ਬਣਾ ਲੈਂਦੇ ਲਿਸਟਾਂ।
ਵਰਤ ਕੇ ਲਿਸਟਾਂ ਬਣਾਓ ਵੀ ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ ਬਸ।
ਬਣਾ ਦਿੰਦੇ ਜੀ।
ਮੈਂ ਤਾਂ ਆਪਣਾ ਸਾਈਨ ਹੀ ਕਰਨਾ ਹੁਣ, ਬਣਾਉਣੇ ਤੁਸੀਂ ਹੁਣ ਕੱਢੋ ਸਾਰੇ।
ਬਣਾ ਦਿੰਦੇ, ਬੁਲਾ ਦਿੰਦੇ ਹਾਂ ਅੱਜ। ਅੱਜ ਤੁਹਾਡੇ ਪੁਰਾਣੇ ਵਰਕਰ ਵੀ ਸੱਦੇ ਸੀ।
ਭਾਈ ਰੂਪੀ ਤੋਂ ਕੱਢ ਲਓ।
ਉਹ ਜੈ ਪ੍ਰਕਾਸ਼ ਵੀ ਸੱਦ ਲਿਆ ਸੀ ਅੱਜ, 5 ਨੰਬਰ ਵਾਰਡ ਵਾਲਾ।
ਉਹ ਨਿੱਕੀ ਉਹ ਤੇ ਅੱਛਾ ਉਹ ਜੇ ਪਕੌੜੇ ਖਾਣਾ ਆਇਆ ਸੀ, ਪਕੌੜੇ ਖਾਣਾ ਆਇਆ, ਜਿਹੜੇ ਪਕੌੜੇ ਖਾਣਾ ਉਹ ਨਹੀਂ ਆਇਆ।
ਉਹ ਵੀ ਸੱਦ ਲਿਆ ਸੀ ਅੱਜ, ਨਾਲ ਹੀ ਰਿਹਾ ਪ੍ਰੋਗਰਾਮ 'ਚ। ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ।
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਕਹਿ ਤੂੰ ਕਿਆ ਮੇਰਾ ਸਾਲਾ ਭੱਲੇ ਦੀ ਦਰੀ ਦਾ ਤੇਰੇ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਇੱਥੇ ਹੈਂ? ਉਹ ਐ ਲਿਖਦੀ ਨਾ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ ਉਹ ਕੰਮ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਤੇ ਬਹੁਤ ਭੱਲੇ ਕੋਲ ਜਾ ਵੜਦੇ ਕਿ ਘਰ ਵਾਲੀਆਂ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ, ਰਾਤ ਨੂੰ ਵੀ ਦਿਨੇ ਵੀ ਕਹਿ ਹੈਂ। ਉਹ ਬਹੁਤ ਵਧੀਆ ਬੰਦੇ ਆ, ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ ਹੈਂ। ਲਿਖ ਕੇ ਪਾਵਾਂ ਘਰ ਵਾਲੀਆਂ ਦਾ ਵੀ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਚਲੋ ਨਾ ਤੁਰਨਗੇ ਤਾਂ ਮਾਰ ਕਰਕੇ ਨਾ ਪੱਲੇ ਕੀ ਆ, ਝਾਈ ਪਿੱਛੇ ਨੇ ਦੇਖੀ ਆ। ਹੁਣ ਤਾਂ ਆਪਦੇ ਟਰੱਕ ਹੀ ਉਹਨਾਂ ਨੇ ਕਹਿਤਾ 2-4 ਦਿਨ ਆ, ਕਹਿੰਦੇ ਬਸ ਸਾਰੇ ਚੁੱਪ ਹੋ ਜਾਣਗੇ, ਭੱਜ ਜਾਣਗੇ, ਭਜਾ ਦਿਓ ਕਹਿੰਦੇ ਮੇਰੇ ਸਾਲ ਤੁਹਾਡਾ ਮਰਜ਼ੀ ਹੈ, ਕਹਿੰਦਾ ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਉਹ 2-4 ਦਿਨ ਹੈ ਜੀ। ਹਾਂਜੀ ਹਾਂਜੀ। ਨਹੀਂ ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ 2-4 ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਦੱਸੋ ਪ੍ਰੋਗਰਾਮ ਬਣ ਗਿਆ, ਜਿਹੜੀ ਗਾਰੰਟੀ ਦਿੱਤੀ ਹੈ ਪ੍ਰੋਗਰਾਮ ਹੀ ਆ। 4 4 5 5 ਪ੍ਰੋਗਰਾਮ ਮੈਨੂੰ, 5 ਪ੍ਰੋਗਰਾਮ ਜਿੰਦਰ ਮਿਸਰੀ ਨੂੰ ਕਰਨੇ ਪਿਆ ਕਰਨਗੇ, ਠੀਕ ਹੈ ਨਾ?
ਬਸ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ, ਮਾਤਾ ਜੀ ਨੂੰ ਬੋਲਾ 5 ਮਾਤਾ ਜੀ ਨੂੰ ਕਰਨੇ ਪਿਆ ਕਰਨਗੇ, ਜਿਹਨੂੰ ਨਹੀਂ ਬੋਲਣਾ ਤਾਂ ਨਾਲ ਉੱਥੇ ਤੋਰਨੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਵਾਲੇ, ਐਂ ਹੋਊਗਾ ਕੰਮ ਇਹ। ਐਡੀ ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਬਣਾ ਬਣਾ ਦਿੰਦੇ। ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ
ਠੀਕ ਹੈ ਜੀ, ਮਿਲਦੇ ਹਾਂ ਸਵੇਰੇ।
ਓਕੇ ਰਾਜੂ ਵੀਰ, ਓਕੇ ਓਕੇ।
ਠੀਕ ਹੈ। ਹੈਲੋ।
ਹਾਂਜੀ,
ਹਾਂਜੀ ਵੀਰ ਜੀ।
ਕਿਵੇਂ ਆ ਵੀਰ?
ਵਧੀਆ ਹੈ, ਹੋ ਗਏ ਫ੍ਰੀ?
ਹੋ ਗਏ। ਮੈਂ ਉੱਥੇ ਮੈਂ ਕਿਹਾ ਗੱਲ ਸੁਣੋ ਇੱਕ, ਮੈਂ ਕਿਹਾ ਬਲੂਕੇ, ਮੈਂ ਕਿਹਾ ਇੱਥੇ ਸਾਡੇ ਇੱਥੇ ਕੰਮ ਕਰਨਾ
ਹਾਂਜੀ।
ਇੱਕ ਬੰਦੇ ਦਾ ਮੈਂ ਕਰਿਆ, ਸਾਡੇ ਮੁੰਡਿਆਂ ਨੂੰ ਬੋਲਿਆ, ਮੈਂ ਕਿਹਾ ਮਾਰ ਮਾਰ ਥੱਪੜੇ ਨੂੰ ਪੱਗ ਲਾ ਦੂੰ ਤੇ ਤੁੰਡੇ ਨੂੰ ਖਲਾਰ ਹੈ।
ਅੱਛਾ।
ਸੀਰਾ ਵੀ ਕੋਲੇ ਸੀ ਉਹ ਦਿੱਲੀ ਵਾਲਿਆਂ ਨੂੰ।
ਅੱਛਾ।
ਕੀੜਾ ਕੋਲ ਮੈਂ ਕਿਹਾ ਮੇਰਾ ਦੂਜਾ ਪਾਸਾ ਚੱਲ ਗਿਆ ਨਾ। ਉਹ ਕਹਿੰਦੇ 5-4 ਦਿਨ ਠਹਿਰ ਜੋ, ਕਹਿੰਦੇ ਯਾਰ ਕਿਆ ਪਾਕ ਖਿਲਾਰਨੀ ਹੈ, 3-4 ਦਿਨ ਹੋਰ ਰੁਕ ਜੋ ਲੱਡੂ।
ਹਾਂ।
ਕਹਿੰਦੇ ਕਮਰੇ ਵਿੱਚ ਧਾਰ ਲੈਣਾ ਉਨਕੋ, ਕਹਿੰਦਾ ਸਾਲੇ ਕੋ। ਮੈਂ ਕਮਰੇ में वहाँ 3-4 दिन रह गए, किसी ठोक देना बाहर निकाल कुछ कर लेना, 3-4 दिन रह गए, कहना अभी सब ठीक हो गया, कहना ਚਲੋ ਸਰ ਨੇ ਕਹਿੰਦਾ।
ਅੱਛਾ।
ਹੁਣ ਕਾਕਾ ਜੀ ਪੰਗਾ ਇਹ ਪੈ ਗਿਆ,
ਹਾਂਜੀ।
ਜਿਹੜੀ ਇਹ ਗਰੰਟੀ ਆ
ਹਾਂਜੀ।
ਸਿਰਫ ਤੇ ਸਿਰਫ ਬਲਕਾਰ ਸਿੱਧੂ ਤੇ ਉਹਦੀ ਟੀਮ ਨੇ ਭਰਨੀ ਆ।
ਅੱਛਾ।
ਜਿਹੜੀ ਆ ਗਰੰਟੀ ਜਿਹੜੀ ਹੁਣ ਹਜ਼ਾਰ ਹਜ਼ਾਰ ਲੇਡੀਜ਼ ਵਾਲੀ
ਉਵੇਂ ਹੀ ਫਾਰਮ ਹੀ ਹੈ ਜੀ।
ਫਾਰਮ ਮਿਸ ਕਾਲ ਉਹ ਸਾਰਾ ਕੁਝ ਸਿਰਫ ਤੇ ਸਿਰਫ ਬਲਕਾਰ ਸਿੱਧੂ, ਕੋਈ ਭੱਲਾ ਨਹੀਂ, ਕੋਈ ਟੀਮ ਨਹੀਂ, ਕੋਈ ਮਾਨ ਨਹੀਂ, ਕੋਈ ਨਹੀਂ।
ਅੱਛਾ।
ਬਲਕਾਰ ਸਿੱਧੂ ਉਹਦਾ ਪਰਿਵਾਰ ਤੇ ਉਹਦੇ ਆਪਦੇ ਪਿੰਡਾਂ 'ਚ ਜਾ ਕੇ 4-4 5-5 ਪਿੰਡਾਂ 'ਚ ਜਲਸੇ ਕਰਕੇ
ਠੀਕ ਹੈ ਜੀ। ਠੀਕ ਹੈ।
ਨਹੀਂ ਬੋਲਣੇ ਨਾਲ ਬੁਲਾਰ ਲੈ ਕੇ ਜਾਓ, ਸਿਰਫ ਤੇ ਸਿਰਫ ਆਪਾਂ ਹੀ ਭਰ ਕੇ ਦੇਣੀ ਹੈ।
ਠੀਕ ਹੈ। ਕੋਈ ਗੱਲ ਨਹੀਂ, ਭਰ ਲਾਂਗੇ ਜੀ, ਫਿਰ ਕੀ ਹੋ ਗਿਆ।
ਨਹੀਂ ਭਰਾਂਗੇ ਬਸ ਇਹ ਉਹ ਨਿਕਲ ਗਿਆ ਕੰਮ ਵੀ ਮਾਨ ਨੇ 300 ਭਰਤੀ, 200 ਰਹਿ ਗਈ, ਖਤਮ ਕਹਾਣੀ ਹੈ, ਖਤਮ।
ਕੋਈ ਗੱਲ ਨਹੀਂ, ਭਰ ਲਾਂਗੇ। ਤੁਸੀਂ ਕਹਾਣੀਆਂ ਖਤਮ ਕਹੀ ਜਾਂਦੇ ਹੋ, ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ।
ਤੇ ਮਾਨ ਸਾਹਿਬ ਨੇ, ਮਾਨ ਸਾਹਿਬ ਜੀ ਨਹੀਂ ਉਹਨੂੰ ਕੇਜਰੀਵਾਲ ਸਾਹਿਬ ਮਿਲੇ ਉਹਨੂੰ ਗੁਪਤ ਮਿਲੇ ਨਹੀਂ, ਗੁਪਤ ਮਿਲੇ ਉਹਨੂੰ, ਉਹ ਕਹਿੰਦੇ ਫੋਟੋ ਨਾ ਕਰਾਈ,
ਹਾਂ, ਉਹਨੂੰ ਟਿਕਟ ਦੇ ਗਏ। ਠੀਕ ਹੈ।
ਲੋਕਾਂ ਨੂੰ ਦੱਸਣਾ ਨਹੀਂ ਮੇਰੇ ਸੁਪਨੇ 'ਚ।
ਠੀਕ ਹੈ।
ਤੇ ਬੱਤੀ ਕਰ ਸੀ ਕਿੱਡੀ ਵੱਡੀ ਸਾਲਾ ਬੇਇੱਜ਼ਤੀ ਕਰਾ ਕੇ ਮੁੜਿਆ ਤੂੰ ਤਾਂ ਗਰੀਬ ਅਗਰਵਾਲ ਨੂੰ ਜਿਹੜਾ ਮਾੜਾ ਮੋਟਾ ਕੋਈ ਖਵਾਇਆ ਪਿਆ ਸੀ ਉਹ ਵੀ ਨਿਕਲ ਗਿਆ, ਕਹਿੰਦਾ ਖਤਮ। ਇੰਨਾ ਬਾਹਰ ਚਿਰ ਚੱਲ ਗਿਆ ਤੇ ਇਹ ਸੈੱਲ ਜਿਹੜੇ ਭਰਾਏ ਹੁੰਦੇ ਨਾ ਬੈਟਰੀ ਸਾਲੀ ਬਾਹਰ ਚਿਰ ਜਿਹੜੀ ਚੱਲਦੀ ਨਹੀਂ। ਹਾਂ ਬਈ
ਹਾਂਜੀ।
ਜੇ ਹਜੇ ਵੀ ਸਮਝਣਗੇ ਵੀ ਸਿੱਧੂ ਨੇ ਬਠਿੰਡੇ ਵੀ ਕੇਜਰੀਵਾਲ ਜੀ ਨੂੰ ਰਿਸੀਵ ਕੀਤਾ ਹੈ, ਉੱਥੇ ਵੀ ਮਿਲ ਕੇ ਆਇਆ ਤੇ ਮੋਗੇ ਵੀ ਕੀਤਾ ਹੈ, ਵੀ ਇਹ ਕਿੱਥੇ ਲੀਡਰ, ਇਹ ਲੀਡਰ ਕਿੱਥੇ ਆ?
ਹੂੰ ਹੂੰ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹੈ
ਉਹ ਬਸ ਉਹੀ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਹੈ ਵੀ ਇਹਦੇ ਸਾਲੇ ਦੇ ਕੀੜਾ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹਾਲੇ ਤੱਕ।
ਤੋ ਕੀੜਾ ਜਿਹੜੀ ਉਹਦਾ ਮਿਸਤਰੀ ਦਾ ਦੁਕਾਨ ਦਾ, ਉੱਤੋਂ ਦਾ ਸਿੱਧੂ ਵਾਲੇ ਦਾ, ਕੁਲਤਾਰ ਦਾ ਹੈ
ਹੈ ਹੈ ਜੀ।
ਦੁਕਾਨ ਦਾ ਜਿਹੜਾ ਟੇਸੇ ਟੇਸਾ ਟੇਸੇ ਨਾਲ ਘੜਿਆ ਹੋਇਆ ਇਹ ਗੁੱਲੀ ਘੜ ਨਹੀਂ ਘੜਦਾ ਉਹ, ਗੁੱਲੀ ਘਾੜਾ ਦੁਕਾਨ ਇਹ ਹੁੰਦਾ ਗੁੱਲੀ ਘਾੜਾ।
ਠੀਕ ਹੈ ਜੀ।
ਹੈਂ ਉਹਦਾ ਮੇਰੇ ਸਾਲੇ ਗੁੱਲੀਆਂ ਬਣਾਉਂਦੇ ਆ, ਹੈਂ ਵੱਡੇ ਵੱਡੇ ਸਟੀਲਾਂ ਦੇ ਆ, ਹੈਂ ਉਹਨੇ ਚਰਖੀ ਬਣਾਤੀ ਇਹਦੀ, ਹੈਂ
ਘੜ ਘੜ ਕੇ ਤੋਰਤਾ। ਬਣਾਤੀ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਅੱਜ ਮੇਰੇ ਕੋਲ ਖੰਡ ਮਿਸ਼ਰੀ, ਖੰਡ ਮਿਸ਼ਰੀ, ਮੈਨੂੰ ਕਹਿੰਦਾ ਖੰਡ ਮਿਸ਼ਰੀ, ਮੇਰੀ ਖੰਡ ਮਿਸ਼ਰੀ। ਮੈਨੂੰ ਆਇਆ ਕਰੀਓ ਭੈਣ ਕਿਸਾਨ, ਮੈਂ ਤੂੰ ਹੀ ਨਹੀਂ ਮਾਰਦਾ ਉਹਦੀ। ਅੱਜ ਲੁਧਿਆਣੇ ਅਸੀਂ ਸਾਰੇ ਇਕੱਠੇ ਸੀ।
ਠੀਕ ਹੈ ਜੀ।
ਅਸੀਂ ਇੱਕ ਦਫ਼ਤਰ ਦੇ ਵਿੱਚ ਸੀ, ਮੈਂ, ਬਲਜਿੰਦਰ ਕੌਰ ਬੀਬੀ, ਗਗਨ ਅਨਮੋਲ, ਸਿੱਧਵਾਂ, ਰੋੜੀ MLA ਆਪਣਾ ਮਨਜੀਤ ਬਿਲਾਸਪੁਰੀ, ਅਮਨ ਹੇਰ, ਨਹੀਂ ਅਮਨ ਅਰੋੜਾ, ADGP Sodhi, ਬਾਕੀ ਆ ਮੇਰਾ ਭਰਾ ਹਾਰੀ ਆ ਉਹ ਜਿਹੜਾ, ਉਹ ਵੀ ਆਮ ਆਦਮੀ 'ਚ ਆ ਗਿਆ, ADGP Olympian ਆ ਰਿਹਾ ਹਾਕੀ ਦਾ।
ਅੱਛਾ ਅੱਛਾ ਜੀ।
ਤੇ ਸੱਜਣ ਸਿੰਘ,
ਠੀਕ ਹੈ।
ਮਾਣੂ ਕੇ ਬੀਬੀ, ਸਾਰੇ ਅਸੀਂ ਇੱਕ ਦਫ਼ਤਰ 'ਚ ਬੈਠੇ ਸੀ।
ਠੀਕ
ਜਿਵੇਂ ਫੋਟੋ ਕਰਕੇ ਪਾਉਣੀ, ਮੈਂ ਕਿਹਾ ਮੈਂ ਪੜਦਾ ਹੈ, ਜਦੋਂ ਫੋਟੋ ਪਾਉਣੀ ਹੁੰਦੀ ਸਾਰਿਆਂ ਦੀ ਵੀ ਇਕੱਠੇ ਬੈਠੇ ਆ, ਮੈਨੂੰ ਕੀ ਲੋੜ ਆ ਉਹਦੇ ਚ?
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਹਾਂ, ਲੋੜ ਹੀ ਨਹੀਂ ਹੈ ਜੀ।
ਅੱਧੇ ਦੀ ਭਗਵੰਤ ਨਾਲ ਨਹੀਂ ਬਣਦੀ, ਅੱਧੇ ਦਿੱਲੀ ਵਾਲਿਆਂ ਦੀ ਨਹੀਂ ਬਣਦੀ, ਅੱਧੇ ਦੀ ਮੈਂ ਕਿਉਂ ਫਸਾਂ ਹੈ?
ਬਿਲਕੁਲ। ਲੋੜ ਹੀ ਨਹੀਂ, ਲੋੜ ਹੀ ਨਹੀਂ ਜੀ।
ਮੈਨੂੰ ਕੀ ਲੋੜ ਆ ਬੜਾਈ ਕਰਨ ਦੀ?
ਬਿਲਕੁਲ ਬਿਲਕੁਲ।
ਬੜਾਈ ਤਾਂ ਤਾਂ ਕਰੀਏ ਨਾ ਜੇ ਅਸੀਂ ਘੱਟ ਹੋਏ ਜੇ ਤੋਂ।
ਬਿਲਕੁਲ ਬਿਲਕੁਲ।
ਇਹ ਤਾਂ ਉਦੋਂ ਕਰਦਾ ਬੰਦਾ ਵੀ ਯਾਰ ਆਪਾਂ ਐਂ ਕਰਕੇ ਦਿਖਾ ਦਈਏ ਲੋਕਾਂ ਨੂੰ, ਤਾਂ ਆਪਣੇ ਪੱਲੇ ਹੈ ਨਹੀਂ ਕੋਲ।
ਹੂੰ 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 ਨਹੀਂ, ਪਰਮਾਤਮਾ ਦੀ ਕਿਰਪਾ।
ਇਹ ਵੀ ਤਾਂ ਕੌਣ ਕਰਦਾ ਹੁੰਦਾ ਜਿਹਦੇ ਪੱਲੇ ਕੱਖ ਨਾ ਹੋਵੇ, ਵੀ ਐਂ ਦਿਖਾਈ ਫਿਰ ਦੇਖਿਆ ਸਾਡੀ ਚੜਾਈ, ਅਸੀਂ MLA 'ਚ ਬੈਠੇ ਆ ਹੈ।
ਬਿਲਕੁਲ ਬਿਲਕੁਲ।
ਫਿਰ ਭੱਲੇ ਵਰਗੇ ਕਰ ਦਿੰਦੇ ਮਨਜੀਤ ਨੂੰ ਫੋਟੋ ਕਰਾ ਕੇ, ਤੇ ਮਨਜੀਤ ਨੂੰ ਮੈਂ ਕੋਈ ਨਹੀਂ ਕੱਢਦਾ। ਅੱਜ ਫੇਰ ਕਹਿੰਦਾ ਬਾਈ ਬਾਈ ਤੂੰ ਚੱਲਿਆ, ਤੂੰ ਬੁਲਾਉਂਦਾ ਹੀ ਨਹੀਂ। ਮੈਂ ਉੱਥੇ ਮੋਗੇ ਇਹਨੂੰ ਮਨਜੀਤ ਨੂੰ ਕਹਿੰਦਾ ਫਿਰ ਕਿੱਥੇ ਆ ਹੈ?
ਅੱਛਾ ਜੀ।
ਇਹ ਭੱਲਾ ਉਹਨੂੰ ਫੋਟੋ ਪਾਊਗਾ, ਬੁਲਾ ਕੇ ਰਾਜੀ ਨਹੀਂ।
ਉਹ ਫਿਰ ਛੋਟੀ ਛੋਟੀ ਤੇ ਵੱਡੀ ਸੋਚ ਦਾ ਇੱਥੋਂ ਹੀ ਪਤਾ ਲੱਗਦਾ ਜੀ।
ਨਹੀਂ ਫਿਰ ਫੋਟੋ MLA ਦਾ ਫੋਟੋ ਉਹ ਹੈ।
ਹੂੰ।
ਚਲੋ ਕੋਈ ਨਹੀਂ, ਹੁਣ ਤਾਂ
ਬਾਬਾ ਕੋਈ ਨਹੀਂ।
ਹੋਲੀ ਸੋਲੀ ਬਣਾਤਾ ਇੱਕ ਤਾਂ ਬਾਈ ਜੀ, ਹੁਣ ਹੋਲੀ ਸੋਲੀ ਤਾਂ ਬਣਾਤਾ, ਹੁਣ ਆਪਾਂ ਕੱਚੇ ਆ। ਫੇਰ ਫੇਰ ਵਾਰੀ ਵਾਰੀ ਕਹਿੰਦੇ ਤੇ ਆਪਾਂ ਹੁਣ ਬੰਦੇ ਲਾਈਏ ਆਪਦੇ।
ਕਿਵੇਂ? ਬੰਦੇ ਵੀਰ ਜੀ, ਆਪਾਂ ਨੂੰ ਕੋਈ ਸਮਾਂ ਤਾਂ ਮਿਲੇ 10 ਮਿੰਟ ਬੈਠਣ ਦਾ ਆਪਸ 'ਚ।
ਤੂੰ ਕਿੱਥੇ ਕਰ ਸਕਦਾ, ਕਿਹਨੂੰ ਕਿਹਨੂੰ ਲਾਉਣਾ?
ਕੱਲ੍ਹ ਨੂੰ ਬਹਿ ਕੇ ਆਪਾਂ ਕੁਛ ਤਾਂ ਲਿਸਟ ਬਣਾ ਦਈਏ, ਕੋਈ 20-30 ਬੰਦੇ ਦੀ ਤਾਂ ਲਿਸਟ ਬਣਾ ਦਈਏ ਕੱਲ੍ਹ ਨੂੰ।
ਬਾਈ ਲਿਸਟ ਤਾਂ ਤੁਸੀਂ ਬਣਾਉਣੀ ਆ, ਮੈਂ ਤਾਂ ਚੈੱਕ ਕਰਨੀ ਆ, ਤੁਸੀਂ ਬਣਾਓ ਵੀ ਆ ਬੁਲਾਉਣੇ ਆ, ਮੈਂ ਲਾ ਲਾਂਗੇ ਬਸ।
ਬਣਾ ਕੱਲ੍ਹ ਨੂੰ ਬਣਾ ਦਿੰਦੇ ਹਾਂ ਜੀ।
ਨਹੀਂ ਗੱਲ ਤਾਂ ਇਹ ਨਾ ਵੀ ਆਪਾਂ ਨੂੰ ਪਾਵਰ ਦਿੱਤੀ ਕਿ ਪਾਵਰ ਆਪਾਂ ਵਰਤਦੇ ਨਹੀਂ।
ਵਰਤ ਲੈਂਦੇ ਜੀ, ਕੱਲ੍ਹ ਨੂੰ ਹੀ ਬਣਾ ਲੈਂਦੇ ਲਿਸਟਾਂ।
ਵਰਤ ਗਈ ਫਿਰ ਲਿਸਟਾਂ ਬਣਾਓ ਵੀ ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ ਬਸ।
ਬਣਾ ਦਿੰਦੇ ਜੀ।
ਮੈਂ ਤਾਂ ਆਪਣਾ ਸਾਈਨ ਹੀ ਕਰਨਾ ਹੁਣ, ਬਣਾਉਣੇ ਤੁਸੀਂ ਹੁਣ ਕੱਢੋ ਸਾਰੇ।
ਬਣਾ ਦਿੰਦੇ ਹਾਂ, ਬਣਾ ਦਿੰਦੇ ਹਾਂ। ਅੱਜ ਤੁਹਾਡੇ ਪੁਰਾਣੇ ਵਰਕਰ ਵੀ ਸੱਦੇ ਸੀ।
ਭਾਈ ਨੂੰ ਕਿਤੋਂ ਕੱਢ ਲਓ।
ਉਹ ਜੈ ਪ੍ਰਕਾਸ਼ ਵੀ ਸੱਦ ਲਿਆ ਸੀ ਅੱਜ, 5 ਨੰਬਰ ਵਾਰਡ ਵਾਲਾ।
ਉਹ ਨਿੱਕੂ ਉਹ ਤੇ ਅੱਛਾ, ਉਹ ਜਿਹੜੇ ਪਕੌੜੇ ਖਾਣਾ ਆਏ ਸੀ, ਪਕੌੜੇ ਖਾਣਾ ਆਏ, ਜਿਹੜੇ ਪਕੌੜੇ ਖਾਣ ਉਹ ਨਹੀਂ ਆਏ।
ਉਹ ਵੀ ਸੱਦ ਲਿਆ ਸੀ ਅੱਜ, ਨਾਲ ਹੀ ਰਿਹਾ ਪ੍ਰੋਗਰਾਮ 'ਚ। ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ,
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਕਹਿ ਤੂੰ ਕਿਆ ਮੇਰਾ ਸਾਲਾ ਭੱਲੇ ਦੀ ਦਰੀ ਦੇ ਤੇਰੇ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਇੱਥੇ ਹੈਂ? ਉਹ ਐ ਲਿਖਦੀ ਨਾ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ ਉਹ ਕੰਮ ਘਰ ਵਾਲੀ ਸਾਡੇ ਕੋਲ ਛੱਡ ਜਾਂਦੇ ਤੇ ਬਹੁਤ ਭੱਲੇ ਕੋਲ ਜਾ ਵੜਦੇ, ਕਿ ਘਰ ਵਾਲੀ ਸਾਡੇ ਕੋਲ ਹੁੰਦੀ ਉਹਨਾਂ ਦੀ, ਰਾਤ ਨੂੰ ਵੀ ਦਿਨੇ ਵੀ ਕਹਿ ਹੈਂ। ਉਹ ਬਹੁਤ ਵਧੀਆ ਬੰਦੇ ਆ, ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ ਹੈਂ। ਲਿਖ ਕੇ ਪਾਵਾਂ, ਘਰ ਵਾਲੀ ਦਾ ਵੀ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਨਾ ਤੁਰਨਗੇ ਤਾਂ ਮਾਰ ਕਰਕੇ ਨਾ ਪੱਲੇ ਕੀ ਆ, ਝਾਈ ਪਿੱਛੇ ਮੈਂ ਦੇਖੀ ਆ।
ਉਹ ਦੋ ਚਾਰ ਦਿਨ
ਟਰੱਕ ਦੇ ਉਹਨਾਂ ਨੇ ਕਹਿਤਾ।
ਹਾਂਜੀ, ਹਾਂਜੀ।
ਦੋ ਚਾਰ ਦਿਨ ਆ ਕਹਿੰਦੇ ਬਸ ਸਾਰੇ ਚੁੱਪ ਹੋ ਜਾਣਗੇ, ਭੱਜ ਜਾਣਗੇ, ਭਜਾ ਦਿਓ ਕਹਿੰਦੇ ਮੇਰੇ ਸਾਲ, ਤੁਹਾਡਾ ਮਰਜ਼ੀ ਹੈ ਕਹਿੰਦਾ, ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਨਹੀਂ, ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ ਦੋ ਚਾਰ ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਪ੍ਰੋਗਰਾਮ ਬਣ ਗਿਆ, ਜਿਹੜੀ ਗਾਰੰਟੀ ਦਿੱਤੀ ਹੈ, ਪ੍ਰੋਗਰਾਮ ਹੀ ਆ। ਚਾਰ ਚਾਰ ਪੰਜ ਪੰਜ ਪ੍ਰੋਗਰਾਮ ਮੈਨੂੰ, ਪੰਜ ਪ੍ਰੋਗਰਾਮ ਜਿੰਦਰ ਮਿਸਰੀ ਨੂੰ ਕਰਨੇ ਪਿਆ ਕਰਨਗੇ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ, ਮਾਤਾ ਜੀ ਨੂੰ ਬੋਲਿਆ, ਪੰਜ ਮਾਤਾ ਜੀ ਨੂੰ ਕਰਨੇ ਪਿਆ ਕਰਨਗੇ, ਜਿਹਨੂੰ ਨਹੀਂ ਬੋਲਣਾ ਤਾਂ ਨਾਲ ਉੱਥੇ ਤੋਰਨੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਵਾਲੇ, ਐਂ ਹੋਊਗਾ ਕੰਮ ਇਹ।
ਬਸ ਠੀਕ ਹੈ,
ਸਾਰਾ ਟੱਬਰ ਲੱਗੂ, ਸਾਰਾ ਟੱਬਰ, ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ।
ਠੀਕ ਹੈ ਜੀ।
ਓਕੇ ਰਾਜੂ ਵੀਰ, ਓਕੇ, ਓਕੇ।
ਠੀਕ ਹੈ। ਹੈਲੋ।
ਹਾਂਜੀ।
ਹਾਂਜੀ ਵੀਰ ਜੀ।
ਕਿਵੇਂ ਆ ਵੀਰ?
ਵਧੀਆ ਹੈ, ਹੋ ਗਏ ਫ੍ਰੀ?
ਹੋ ਗਏ। ਮੈਂ ਉੱਥੇ, ਮੈਂ ਕਿਹਾ ਗੱਲ ਸੁਣੋ ਇੱਕ, ਮੈਂ ਕਿਹਾ ਮਲੂਕੇ, ਮੈਂ ਕਿਹਾ ਇੱਥੇ ਸਾਡੇ ਇੱਥੇ ਕੰਮ ਕਰਨਾ।
ਹਾਂਜੀ।
ਇੱਕ ਭੱਲੇ ਦਾ ਮੈਂ ਕਰਿਆ, ਸਾਡੇ ਮੁੰਡਿਆਂ ਨੂੰ ਬੋਲਿਆ, ਮੈਂ ਕਿਹਾ ਮਾਰ ਮਾਰ ਥੱਪੜੇ ਨੂੰ ਪੱਗ ਲਾਹ ਦੂੰ ਤੇ ਸੁੰਡੇ ਨੂੰ ਖਿਲਾਰ, ਹੈਂ।
ਅੱਛਾ।
ਸੀਰਾ ਵੀ ਕੋਲੇ ਸੀ ਉਹ ਦਿੱਲੀ ਵਾਲਿਆਂ ਨੂੰ।
ਅੱਛਾ।
ਸੀਰਾ ਵੀ ਕੋਲੇ, ਮੈਂ ਕਿਹਾ ਮੇਰਾ ਦੂਜਾ ਪਾਸਾ ਚੱਲ ਗਿਆ ਨਾ। ਉਹ ਕਹਿੰਦੇ 5-4 ਦਿਨ ਠਹਿਰ ਜਾਓ, ਕਹਿੰਦੇ ਯਾਰ क्या ਪਾਕ ਖਿਲਾਰਨੀ ਹੈ, 3-4 ਦਿਨ ਹੋਰ ਰੁਕ ਜਾਓ, ਲੱਡੂ ਕਹਿੰਦੇ कमरे में ताड़ लेना उनको, ਕਹਿੰਦਾ साले को। मैं कमरे में वहाँ 3-4 दिन रह गए, किस ठोक देना, बाहर निकाल, कुछ कर लेना, 3-4 दिन रह गए, ਕਹਿੰਦਾ अभी सब ठीक हो गया, ਕਹਿੰਦਾ। ਉਹ ਸਰ ਨੇ ਹੁਣ ਕਾਕਾ ਜੀ ਪੰਗਾ ਇਹ ਪੈ ਗਿਆ।
ਹਾਂਜੀ।
ਜਿਹੜੀ ਇਹ ਗਾਰੰਟੀ ਆ,
ਹਾਂਜੀ।
ਸਿਰਫ ਤੇ ਸਿਰਫ ਬਲਕਾਰ ਸਿੱਧੂ ਤੇ ਉਹਦੀ ਟੀਮ ਨੇ ਭਰਨੀ ਆ।
ਅੱਛਾ।
ਜਿਹੜੀ ਆ ਗਾਰੰਟੀ ਜਿਹੜੀ ਹੁਣ 1000 ਲੇਡੀਜ਼ ਵਾਲੀ।
ਉਵੇਂ ਹੀ ਫਾਰਮ ਹੀ ਹੈ ਜੀ।
ਫਾਰਮ, ਮਿਸ ਕਾਲ, ਉਹ ਸਾਰਾ ਕੁਝ, ਸਿਰਫ ਤੇ ਸਿਰਫ ਬਲਕਾਰ ਸਿੱਧੂ। ਕੋਈ ਭੱਲਾ ਨਹੀਂ, ਕੋਈ ਟੀਮ ਨਹੀਂ, ਕੋਈ ਮਾਨ ਨਹੀਂ, ਕੋਈ ਨਹੀਂ। ਬਲਕਾਰ ਸਿੱਧੂ, ਉਹਦਾ ਪਰਿਵਾਰ ਤੇ ਉਹਦੇ ਆਪਦੇ। ਪਿੰਡਾਂ 'ਚ ਜਾ ਕੇ ਚਾਰ ਚਾਰ ਪੰਜ ਪੰਜ ਪਿੰਡਾਂ 'ਚ ਜਲਸੇ ਕਰਕੇ।
ਠੀਕ ਹੈ।
ਨਹੀਂ ਬੋਲਣੇ ਨਾਲ ਬੁਲਾਰਾ ਲੈ ਕੇ ਜਾਓ।
ਠੀਕ ਹੈ।
ਸਿਰਫ ਤੇ ਸਿਰਫ ਆਪਾਂ ਹੀ ਭਰ ਕੇ ਦੇਣੀ ਹੈ।
ਕੋਈ ਗੱਲ ਨਹੀਂ, ਭਰ ਲਾਂਗੇ ਜੀ, ਫਿਰ ਕੀ ਹੋ ਗਿਆ।
ਨਹੀਂ ਭਰਾਂਗੇ ਬਸ, ਇਹ ਉਹ ਨਿਕਲ ਗਿਆ ਕੰਮ ਵੀ ਮਾਨ ਨੇ 300 ਭਰਤੀ, 200 ਰਹਿ ਗਈ, ਖਤਮ ਕਹਾਣੀ ਹੈ ਖਤਮ।
ਕੋਈ ਗੱਲ ਨਹੀਂ, ਭਰ ਲਾਂਗੇ। ਤੁਸੀਂ ਕਹਾਣੀਆਂ ਖਤਮ ਕਹੀ ਜਾਂਦੇ ਹੋ, ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ।
ਮਾਨ ਸਾਹਿਬ ਨੇ ਮਾਨ ਸਾਹਿਬ ਜੀ ਨਹੀਂ, ਉਹਨੂੰ ਕੇਜਰੀਵਾਲ ਸਾਹਿਬ ਮਿਲੇ ਉਹਨੂੰ। ਗੁਪਤ ਮਿਲੇ।
ਹਾਂ, ਉਹਨੂੰ ਟਿਕਟ ਦੇ ਗਏ।
ਨਹੀਂ, ਗੁਪਤ ਮਿਲੇ ਉਹਨੂੰ, ਉਹ ਕਹਿੰਦੇ ਫੋਟੋ ਨਾ ਕਰਾਈ।
ਠੀਕ ਹੈ।
ਲੋਕਾਂ ਨੂੰ ਦੱਸਣਾ ਨਹੀਂ ਮੇਰੇ ਸੁਪਨੇ 'ਚ।
ਠੀਕ ਹੈ।
ਟਿਕਟ ਪੱਕੀ ਹੈ ਕਰ ਸੀ, ਕਿੱਡੀ ਵੱਡੀ ਸਾਲਾ ਬੇਇੱਜ਼ਤੀ ਕਰਾ ਕੇ ਮੁੜਿਆ ਤੂੰ ਤਾਂ ਗਰੀਬ ਅਗਰਵਾਲ ਨੂੰ ਜਿਹੜਾ ਮਾੜਾ ਮੋਟਾ ਕੋਈ ਖਵਾਇਆ ਪਿਆ ਸੀ, ਉਹ ਵੀ ਨਿਕਲ ਗਿਆ। ਕਹਿੰਦਾ ਖਤਮ। ਇੰਨਾ ਬਾਹਰ ਚਿਰ ਚੱਲ ਗਿਆ ਤੇ ਇਹ ਸੈੱਲ ਜਿਹੜੇ ਭਰਾਏ ਹੁੰਦੇ ਨਾ, ਬੈਟਰੀ ਸਾਲੀ ਬਾਹਰ ਚਿਰ ਜਿਹੜੀ ਚੱਲਦੀ ਨਹੀਂ।